ਸਰਕਾਰੀ ਮੁਲਾਜ਼ਮ ਇੱਕ ਹੈ, ਉਹ ਤੋਂ ਨਾ ਖੰਭੇ ਤੇ ਚੜ੍ਹਿਆ ਜਾਂਦਾ, ਨਾ ਉਹ ਤੋਂ ਕੁਛ ਹੋਰ ਹੁੰਦਾ, ਵਿਚਾਰਾ ਢਿੱਲਾ ਹੈਗਾ।
ਪਰ ਇਹ ਗੱਡੀ ਤੋਂ ਥੱਲੇ ਪੈਰ ਹੀ ਨਹੀਂ ਲਾਉਂਦਾ। ਸਿਉਣਾ ਕਿਲੋ ਕਿਲੋ ਪਾਇਆ ਦੇ ਘਰ ਵਾਲੀ ਦਿੱਤੇ ਦੀ, ਮਾਂ ਦਿੱਤੇ ਦੀ, ਭੈਣ ਦੇ, ਉਹ ਕਿੱਥੋਂ ਆਇਆ?
ਕਿਵੇਂ ਹੁਣ ਲੱਗਦਾ ਗੁਰਮੀਤ ਖੁੱਡੀਆਂ ਜਿੱਤ ਜੂਗਾ ਫਿਰ ਬਠਿੰਡੇ ਤੋਂ?
ਨਾ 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 ਨਾ, ਕੋਈ ਰਾਮਾ ਕੰਮ ਬਣੂਗਾ, ਰਾਮਾ ਹਾਂ ਰਾਮਾ, ਕੋਈ ਵੀ ਜਾਤ ਸੁਣ ਹਾਰ ਨਹੀਂ ਆਂਦਾ ਕੋਈ।
ਰਲਮਾ ਕਿਵੇਂ, ਬੀਜੇਪੀ ਨੂੰ ਵੀ ਉਵੇਂ ਓਨੀ ਵੋਟ ਪੈ
ਨਾ ਨਾ, ਉਹ ਜਵਾਨ ਤਾਂ ਹੋਊਗੀ।
ਪਰ ਜਦੋਂ ਦਾ ਸੱਤਾ ਦੇ ਵਿੱਚ ਆਇਆ ਉਦੋਂ ਦੀਆਂ ਗੱਲਾਂ ਹੀ ਹੋਰ ਹੋ ਗਈਆਂ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਇਸ ਟਾਈਮ ਅਸੀਂ ਜੀਦਾ ਗ੍ਰਿਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਲਾਈਟ ਦੇ ਕੱਟ ਲੱਗ ਰਹੇ ਸੀ, ਜੋ ਕਿ ਕਿਸਾਨਾਂ ਦੀਆਂ ਚਰੀਆਂ ਮੱਕੀ ਬੀਜਣੀ ਹੈ ਤਾਂ ਵਾਹਣ ਵਾਹਣ ਆ ਜਿਹੜੇ ਤਿਆਰ ਕਰਨੇ ਸੀ ਖੇਤ, ਤਾਂ ਉਸ ਨੂੰ ਲੈ ਕੇ ਕੱਟ ਲੱਗ ਰਹੇ ਆ। ਤਾਂ ਗ੍ਰਿਡ ਦੇ ਵਿੱਚ ਪਹੁੰਚੇ ਆ, ਗੱਲਬਾਤ ਕਰਦੇ ਆ ਇਹਨਾਂ ਨੂੰ। ਇੱਥੇ ਵੀ ਪ੍ਰਸ਼ਾਸਨ ਦੇ ਨਾਲ ਆ ਜਿਹੜੀ ਥੋੜ੍ਹੀ ਬਹੁਤੀ ਤਲਖੀ ਵਿਖਾਉਣੀ ਪਈ ਆ, ਫਿਰ ਜਾ ਕੇ ਕਿਤੇ ਲਾਈਟ ਛੱਡੀ ਗਈ ਹੈ। ਤੇ ਇੱਕ ਪਾਸੇ ਮਾਨ ਸਰਕਾਰ ਆ ਜਿਹੜੀ ਉਹ ਦਾਅਵੇ ਠੋਕ ਰਹੀ ਹੈ ਕਿ ਅਸੀਂ ਚੌਵੀ ਘੰਟੇ ਲਾਈਟ ਦੇ ਰਹੇ ਹਾਂ ਖੇਤਾਂ ਵਾਲੀ ਕਿਸਾਨਾਂ ਨੂੰ, ਤੇ ਕਿਸਾਨ ਬੜਾ ਖੁਸ਼ਹਾਲ ਹੈ ਤੇ ਕਿਸਾਨ ਆਏ ਦਿਨ ਧਰਨਾ ਲਾ ਲੈਂਦਾ, ਤੇ ਇਹਨਾਂ ਕਿਸਾਨਾਂ ਨੂੰ ਜਿਹੜੇ ਕਿ ਲੋਕ ਨਹੀਂ ਮਿਲਣੇ ਧਰਨਾ ਲਾਉਣ ਦੇ ਲਈ, ਇਹ ਬਿਆਨ ਆ ਸੀਐਮ ਭਗਵੰਤ ਮਾਨ ਦੇ ਆ। ਤਾਂ ਗੱਲਬਾਤ ਕਰਾਂਗੇ ਆਪਾਂ, ਇੱਥੇ ਕਿਸਾਨ ਵੀਰ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਤੁਹਾਡੇ ਵੱਲੋਂ ਇੱਥੇ ਗ੍ਰਿਡ ਦੇ ਵਿੱਚ ਪਹੁੰਚਿਆ ਗਿਆ। ਇੱਕ ਪਾਸੇ ਮਾਨ ਸਰਕਾਰ ਕਹਿ ਰਹੀ ਹੈ ਕਿ ਅਸੀਂ ਤਾਂ ਚੌਵੀ ਘੰਟੇ ਕਿਸਾਨਾਂ ਨੂੰ ਲਾਈਟ ਦੇ ਰਹੇ ਹਾਂ ਜੀ, ਤੇ ਅੱਜ ਫਿਰ ਆਏ ਹੋ, ਕੀ ਕਾਰਨ?
ਸਾਡੇ ਜੀ ਇੱਕ ਵੈਸੇ ਤਾਂ ਪੰਦਰਾਂ ਦਿਨਾਂ ਤੋਂ ਸਾਰੇ ਫੀਡਰ ਹੀ ਬੰਦ ਸੀਗੇ, ਹੁਣ ਚੱਕ ਜੀਦਾ ਜੀ ਪਿਛਲੇ ਪਹਿਲੀ ਅਪ੍ਰੈਲ ਤੋਂ ਬੰਦ ਆ ਜੀ। ਉਹਦੇ ਵਿੱਚ ਰੋਜ਼ ਮੁਲਾਜ਼ਮ ਆਉਂਦੇ ਆ ਜੀ, ਇਹ 'ਚ ਫਾਲਟ ਹੈ ਜੀ, ਇਹ 'ਚ ਐਂ ਜੋ ਨੌ ਵਜੇ ਮੁਲਾਜ਼ਮ ਦਸ ਵਜੇ ਨੌ ਵਜੇ ਲਾਈਟ ਦਾ ਟਾਈਮ ਹੋ ਜਾਂਦਾ ਕੱਟਣ ਦਾ, ਪੰਜ ਤੋਂ ਨੌ ਲਾਈਟ ਦਾ ਟਾਈਮ ਹੈ, ਉਹ ਨੌ ਵਜੇ ਆ ਕੇ ਉਹਦੀ ਟਰਾਈਆਂ ਲੈਣ ਲੱਗਦੇ ਆ। ਇੱਕ ਮਹੀਨਾ ਤਿੰਨ ਦਿਨ ਹੋ ਗਏ ਅੱਜ ਫੀਡਰ ਖੜ੍ਹੇ ਨੂੰ, ਮੱਕੀਆਂ ਬੀਜਣੀਆਂ ਸੀ ਅਸੀਂ, ਨਰਮੇ ਬੀਜਣੇ ਸੀਗੇ, ਇਹਦੇ ਬਿਜਲੀ ਨਹੀਂ ਚੱਲੀ ਗਈ। ਅੱਜ ਅਸੀਂ ਜਈ ਨੂੰ, ਹੁਣ ਜਈ ਆਇਆ ਸੀ ਗ੍ਰਿਡ ਦੇ ਵਿੱਚ ਅੰਦਰ ਬੈਠਾ ਸੀ, ਇਹ ਗੱਲ ਦਾ ਉਹਨੂੰ ਕਹਿ ਕੇ ਬਾਹਰ 'ਚ ਬੈਠਾ, ਜਦੋਂ ਲਾਈਟ ਵੀ ਭਾਈ ਤੂੰ ਆਪਦਾ ਉੱਠ ਜੀ, ਅਸੀਂ ਆਪਦਾ ਉੱਠ ਜਾਂਗੇ, ਨਹੀਂ ਤੂੰ ਅੰਦਰ ਬੈਠਾ ਅਸੀਂ ਬਾਹਰ ਬੈਠੇ। ਉਸ ਤੋਂ ਅਗਲੀ ਗੱਲ, ਅਸੀਂ ਪਿਛਲੇ ਸਾਲ ਲਗਭਗ ਇੱਕ ਨਾ ਐਸਸੀ ਐਕਸ਼ਨ ਐਸ ਡੀ ਓ ਦੇ ਦਰਖਾਸਤਾਂ ਦਿੱਤੀਆਂ, ਮਿਹਨਤ ਵਾਲੀ ਕਰੀ ਵੀ ਸਾਨੂੰ ਭਾਈ ਦੋ ਮੁਲਾਜ਼ਮ ਦੇ ਦਿਓ। ਸਾਡੇ ਇੱਕ ਮੁਲਾਜ਼ਮ ਹੈ, ਉਹ ਵੀ ਵਿਚਾਰਾ ਢਿੱਲਾ ਮਿੱਸਾ ਰਹਿੰਦਾ ਹੈ। ਹੁਣ ਇੱਕ ਮੁਲਾਜ਼ਮ ਤੋਂ ਸਾਡੇ ਦਸ ਫੀਡਰ ਹੈ ਪਿੰਡ ਦੇ, ਉਹ ਸਪਲਾਈ ਨਹੀਂ ਚੱਲ ਰਹੀ ਗੀ, ਹੋਰ ਸਾਨੂੰ ਕੋਈ ਮੁਲਾਜ਼ਮ ਨਹੀਂ ਦਿੱਤਾ ਸਰਕਾਰ ਨੇ। ਅਸੀਂ ਹੁਣ ਨਰਮੇ ਦੀ ਬਿਜਾਈ ਕਰਨੀ ਸੀ, ਮੱਕੀ ਬੀਜਣੀ ਸੀ, ਬੁਰਾ ਹਾਲ ਆ ਜੀ, ਪੀਣ ਨੂੰ ਪਾਣੀ ਹੈ ਨਹੀਂ ਗਾ ਖੇਤਾਂ 'ਚ। ਉਹਦੇ ਕਰਕੇ ਅੱਜ ਅਸੀਂ ਗ੍ਰਿਡ ਜੀਦਾ ਦੇ ਵਿੱਚ ਗੇਟ 'ਤੇ ਬੈਠੇ ਹਾਂ। ਜਈ ਸਾਹਿਬ ਅੰਦਰ ਹੈ, ਉਹਨੂੰ ਕਹਿ ਤਾ ਵੀ ਜੇ ਭਾਈ ਤੂੰ ਲਾਈਟ ਚਲਾ ਦੇਂਗਾ ਤਾਂ ਜਾ ਵੜੇਗਾ, ਨਹੀਂ ਅਸੀਂ ਵੀ ਬੈਠੇ ਹਾਂ, ਤੁਸੀਂ ਵੀ ਬੈਠੇ ਹਾਂ।
ਕੀ ਗੱਲਬਾਤ ਹੋਈ ਜਈ ਸਾਹਿਬ ਨਾਲ ਹੁਣ?
ਜਈ ਸਾਹਿਬ ਹੁਣ ਕੁਛ ਏਰੀਆ ਉਹਨਾਂ ਦੇ ਚਲਾਇਆ, ਹਜੇ ਸਾਰਾ ਤਾਂ ਚੱਲਿਆ ਨਹੀਂ, ਹੁਣ ਸ਼ਾਮ ਤੱਕ ਦੇਖੋ ਕੀ ਕਰਦਾ, ਲੱਗੇ ਪਏ ਆ। ਪ੍ਰਾਈਵੇਟ ਅਸੀਂ ਆਪਦੇ ਬੰਦੇ ਲਾਏ ਆ, ਸਰਕਾਰੀ ਮੁਲਾਜ਼ਮ ਇੱਕ ਹੈ, ਉਹ ਤੋਂ ਨਾ ਖੰਭੇ ਤੇ ਚੜ੍ਹਿਆ ਜਾਂਦਾ, ਨਾ ਉਹ ਤੋਂ ਕੁਛ ਹੋਰ ਹੁੰਦਾ, ਵਿਚਾਰਾ ਢਿੱਲਾ ਹੈਗਾ ਉਹ।
ਪ੍ਰਾਈਵੇਟ ਬੰਦੇ ਲਗਾਏ, ਤੁਸੀਂ ਕਹਿੰਦੇ ਹੋ ਆਪਣੇ ਵੱਲੋਂ ਖਰਚਾ ਦੋਗੇ?
ਹਾਂ, ਖਰਚਾ ਦੇਵਾਂਗੇ ਜੀ ਫਿਰ।
ਮਾਨ ਸਰਕਾਰ ਤਾਂ ਫਲੈਕਸ ਬੋਰਡ ਲਾ ਰਹੀ, ਕਹਿੰਦੀ ਅੱਜ ਹੀ ਕਹਤੇ ਮਾਨ ਸਾਹਿਬ ਨੇ ਹੁਸ਼ਿਆਰਪੁਰ ਦੇ ਵਿੱਚ, ਕਹਿੰਦੇ ਕਿ ਤਰਤਾਲੀ ਹਜ਼ਾਰ ਨੌਕਰੀਆਂ ਦੇ ਦਿੱਤੀਆਂ ਸੀ।
ਉਹ ਪਤਾ ਨਹੀਂ ਜੀ ਕਿੱਥੇ, ਤਾਂ ਪਿਛਲੇ ਸਾਲ ਦੇ ਫਿਰਦੇ, ਸਾਡਾ ਤਾਂ ਇੱਕ ਮੁਲਾਜ਼ਮ ਆ, ਉਹ ਵੀ ਵਿਚਾਰੇ ਤੋਂ ਕੰਮ ਨਹੀਂ ਹੁੰਦਾ ਗਾ, ਹੋਰ ਤਾਂ ਸਾਨੂੰ ਕੋਈ ਮਿਲਿਆ ਨਹੀਂ ਗਾ, ਉਹ ਖਣੀ ਕਿੱਥੇ ਲੱਗਿਆ ਕਿੱਥੇ ਨਹੀਂ।
ਇਹ ਅਸੀਂ ਆਪਦੇ ਕੋਲੋਂ ਪੈਸੇ ਦੇ ਕੇ ਲਵਾਂਗੇ।
ਬਾਪੂ ਜੀ, ਕਿਵੇਂ ਲੱਗਦਾ, ਮਾਨ ਸਰਕਾਰ ਤਾਂ ਤਰਤਾਲੀ ਹਜ਼ਾਰ ਨੌਕਰੀਆਂ ਦੇ ਫਲੈਕਸ ਬੋਰਡ ਲਾ ਰਹੇ ਆ, ਹੁਸ਼ਿਆਰਪੁਰ ਦੇ ਵਿੱਚ ਰੈਲੀਆਂ ਕਰ ਰਹੇ ਆ, ਕਹਿੰਦੇ ਪੰਜਾਬ ਦਾ ਕਿਸਾਨ ਖੁਸ਼ਹਾਲ ਕਰਤਾ, ਦੂਜੇ ਪਾਸੇ ਤੁਸੀਂ ਲਾਈਟ ਦੇ ਲਈ ਧਰਨੇ ਲਾ ਰਹੇ ਹੋ, ਗ੍ਰਿਡਾਂ ਦੇ ਵਿੱਚ ਆ ਰਹੇ ਹੋ।
ਮੈਂ ਭਾਰਤੀ ਕਿਸਾਨ ਯੂਨੀਅਨ ਰਣਜੀਤ ਸਿੰਘ ਜੀਦਾ ਬੀਕੇਯੂ ਸਿੱਧੂਪੁਰ। ਜਿਹੜੀ ਇਹ ਮਾਨ ਸਰਕਾਰ ਕਹਿ ਰਹੀ ਹੈ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਜਿਹੜੇ ਸਾਡੇ ਬੱਚੇ ਉਹ ਤਾਂ ਬੇਰੁਜ਼ਗਾਰ ਫਿਰਦੇ ਆ। ਸਾਡਾ ਕਿਸਾਨ ਆ, ਸਾਡੇ ਮਜ਼ਦੂਰ ਹੈ ਤੇ ਸਾਡੇ ਸਾਰੇ ਬੱਚੇ ਬੇਰੁਜ਼ਗਾਰ ਫਿਰਦੇ, ਸਾਨੂੰ ਤਾਂ ਦੀਦੀ ਨਹੀਂ ਕਿੱਥੇ ਨੌਕਰੀ ਦਿੱਤੀ ਨੇ। ਫਲੈਕਸੀ ਬੋਰਡ ਜ਼ਰੂਰ ਇਹਨਾਂ ਨੇ ਥਾਂ ਥਾਂ ਤੇ ਲਾਤੇ ਸੌ ਸੌ ਕਰਮ ਤੇ, ਕਿਤੇ ਵੀ ਜਾਵੜੋ ਵੱਡੇ ਵੱਡੇ ਸ਼ਹਿਰਾਂ 'ਚ। ਜਿਹੜਾ ਕਹਿੰਦਾ ਸੀ ਮੈਂ ਜਹਾਜ਼ ਨਹੀਂ ਲੈਂਦਾ, ਮੈਂ ਗੱਡੀਆਂ ਨਹੀਂ ਲੈਂਦਾ, ਮੈਂ ਫਲੈਕਸੀ ਬੋਰਡ ਨਹੀਂ ਲਾਉਂਦਾ, ਮੈਂ ਖਰਚਾ ਨਹੀਂ ਕਰਦਾ ਸਰਕਾਰ ਦਾ, ਪਰ ਇਹ ਗੱਡੀ ਤੋਂ ਥੱਲੇ ਪੈਰ ਹੀ ਨਹੀਂ ਲਾਉਂਦਾ। ਸਿਉਣਾ ਕਿਲੋ ਕਿਲੋ ਪਾਇਆ ਦੇ ਘਰ ਵਾਲੀ ਦਿੱਤੇ ਦੀ ਮਾਂ ਦਿੱਤੇ ਦੀ ਭੈਣ ਦੇ, ਉਹ ਕਿੱਥੋਂ ਆਇਆ? ਇਹ ਇਹੋ ਜਿਹੀਆਂ ਗੱਲਾਂ ਸੋਚੇ, ਜਿਹੜੇ ਵਾਅਦੇ ਕਰੇ ਸੀ ਕੋਈ ਵਾਅਦਿਆਂ ਤੇ ਪੂਰਾ ਨਹੀਂ ਆ, ਸਾਰੇ ਵਾਅਦਿਆਂ ਤੋਂ ਮੁੱਕਰੀ ਆ ਇਹ ਮਾਨ ਸਰਕਾਰ।
ਅੱਜ ਤੁਹਾਡੇ ਵੱਲੋਂ ਗ੍ਰਿਡ ਦੇ ਵਿੱਚ ਆਇਆ ਗਿਆ ਤੇ ਵੀ ਬਿਜਲੀ ਦੇ ਜਿਹੜੇ ਕੱਟ ਲੱਗ ਰਹੇ ਆ, ਸਾਡੇ ਖੇਤ ਆ ਜਿਹੜੇ ਉਹ ਸੁੱਕੇ ਪਏ ਆ, ਚਰੀ ਬੀਜੀ ਹੁੰਦੀ ਆ ਕਿਸੇ ਨੇ, ਮੱਕੀ ਬੀਜਣੀ ਹੁੰਦੀ ਆ, ਖੇਤ ਤਿਆਰ ਕਰਨੇ ਆ, ਪਰ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ ਤੇ ਪਿੰਡਾਂ ਦੇ ਵਿੱਚ ਕੁਝ ਕਿਸਾਨ ਕਹਿੰਦੇ ਆ ਅਸੀਂ ਤਾਂ ਮੌਜ ਨਾਲ ਪੈ ਜਾਂਦੇ ਆ, ਕਹਿੰਦੇ ਚੌਵੀ ਘੰਟੇ ਬਿਜਲੀ ਆ ਜਿਹੜੀ ਖੇਤਾਂ ਵਾਲੀ ਦੇ ਦਿੱਤੀ ਹੈ ਭਗਵੰਤ ਮਾਨ ਨੇ।
ਵੇਖੋ ਜੀ, ਅਸੀਂ ਤਾਂ ਜਦੋਂ ਦੀ ਆਹ ਕਣਕ ਵੱਢੀ ਹੈ, ਕਣਕ ਵੱਢ ਕੇ ਤੂੜੀ ਬਣਾ ਕੇ ਅਸੀਂ ਵਿਹਲੇ ਹੋਏ ਹਾਂ, ਹਫ਼ਤੇ ਤੋਂ ਲਾ ਕੇ ਸਾਨੂੰ ਦਸਾਂ ਦਿਨਾਂ ਤੋਂ ਲਾ ਕੇ ਜਿਹੜੀ ਲਾਈਟ ਦੀ ਲੋੜ ਸੀ, ਪਰ ਉਦੋਂ ਤੋਂ ਲਾ ਕੇ ਅਸੀਂ ਲਾਈਟ ਨਾਲ ਜੂਝ ਰਹੇ ਹਾਂ। ਸਾਡੇ ਜਿੰਨੇ ਵੀ ਫੀਡਰ ਹੈ, ਕੋਈ ਫੀਡਰ ਤੇ ਲਾਈਟ ਨਹੀਂ ਚੱਲ ਰਹੀ। ਇੱਥੋਂ ਦਾ ਜਿਹੜਾ ਜਈ ਹੈ, ਉਹ ਸਾਡੇ ਜਈਆਂ ਨੂੰ, ਸਾਡੇ ਲਾਈਨਮੈਨ ਨੂੰ ਪਰਮਿਟ ਨਹੀਂ ਦੇ ਰਿਹਾ ਸੀਗਾ, ਜਿਹਦੇ ਕਰਕੇ ਸਾਡਾ ਨੁਕਸਾਨ ਹੋਇਆ ਕਿਸਾਨਾਂ ਦਾ, ਕਿਉਂਕਿ ਮੱਕੀ ਬੀਜਣੀ ਹੈ, ਮੂੰਗੀ ਦੀ ਰੌਣੀ ਕਰਨੀ ਹੈ, ਕਿਸੇ ਨੇ ਫੱਕ ਬੀਜਣੀ ਹੈ, ਕਿਸੇ ਨੇ ਸਬਜ਼ੀ ਬੀਜੀ ਹੈ। ਉਹ ਜਸਵਿੰਦਰ ਸਿੰਘ ਜਈ ਚੰਦ ਭਾਨ ਦਾ ਜਿਹੜਾ, ਉਹਨੇ ਸਾਨੂੰ ਪਰਮਿਟ ਨਹੀਂ ਦਿੱਤਾ ਸਾਡੇ ਲਾਈਨਮੈਨ ਨੂੰ ਤੇ ਜਈ ਸਾਹਿਬ ਨੂੰ, ਜਿਹੜੇ ਸਾਡੇ ਪਿੰਡ ਦੇ ਵਰਕਰ ਹੈ ਮੁੰਡੇ ਉਹ ਰੱਖਿਆ ਕੰਮ ਤੇ, ਉਹਨਾਂ ਨੂੰ ਵੀ, ਉਹਦੇ ਕਰਕੇ ਸਾਡਾ ਨੁਕਸਾਨ ਹੋ ਰਿਹਾ। ਅੱਜ ਅਸੀਂ ਸਾਡੇ ਪਿੰਡ ਚੋਂ ਸਾਰੀਆਂ ਜਥੇਬੰਦੀਆਂ ਇੱਥੇ ਆਈਆਂ ਸੀ, ਆ ਕੇ ਅਸੀਂ ਇੱਥੇ ਬੈਠੇ ਹਾਂ, ਗੱਲਬਾਤ ਕਰੀ ਹੈ। ਤਾਂ ਹੁਣ ਚੱਕ ਜੀਦਾ ਜਿਹੜਾ ਇਹਨਾਂ ਨੇ ਚਲਾਇਆ ਤੇ ਗਾਂਹ ਉਹਦੀ ਟਰਾਈ ਲਈ ਜਾਂਦੇ ਆ, ਅੱਧਾ ਪੌਣਾ ਘੰਟਾ ਹੋ ਗਿਆ ਚੱਲੀ ਜਾਂਦੇ ਨੂੰ। ਜਿਵੇਂ ਜਿਵੇਂ ਉਹਦੀ ਟਰਾਈ ਲੈਣਗੇ ਤਾਂ ਜਾ ਕੇ ਲਾਈਟ ਚੱਲੂਗੀ। ਸਾਰੇ ਜਿੰਨੇ ਆਪਣੇ ਲਾਈਟਾਂ ਦੇ ਬਣਾਇਆ ਸ਼ਿਫਟ ਇਹਨਾਂ ਨੇ, ਉਹ ਸਾਰਿਆਂ ਦੀ ਅੱਡੋ ਅੱਡ ਸ਼ਿਫਟਾਂ ਮੁਤਾਬਕ ਜਿਹੜੀ ਲਾਈਟ ਗਾਂਹ ਦੀਆਂ ਪਤਾ ਕਰਕੇ ਸਾਰੀ ਚਾਲੂ ਕਰਨੀ ਪਊ ਹੌਲੀ ਹੌਲੀ, ਤੇ ਜੇ ਨਾ ਇਹ ਇੱਥੋਂ ਟਾਈਮ ਦੇਣਗੇ ਸਾਨੂੰ ਗ੍ਰਿਡ ਚੋਂ ਤਾਂ ਅਸੀਂ ਉਹ ਕਰ ਨਹੀਂ ਸਕਦੇ, ਉਹ ਇਹਨਾਂ ਨੂੰ ਦੇਣਾ ਪਊਗਾ ਇੱਥੋਂ।
ਸਮੇਂ-ਸਮੇਂ ਦੀਆਂ ਸਰਕਾਰਾਂ ਆਈਆਂ ਨੇ ਤੇ ਬਿਜਲੀ ਦੇ ਜੇਕਰ ਸ਼ਹਿਰੀ ਫੀਡਰ ਦੀ ਗੱਲ ਹੋਵੇ ਜਾਂ ਖੇਤੀ ਬਿਜਲੀ ਦੀ ਗੱਲ ਹੋਵੇ, ਕਿਉਂ ਨਹੀਂ ਇਹ ਸਰਦੀਆਂ 'ਚ ਸਭ ਕੁਝ ਮੁਕਾ ਲਿਆ ਜਾਂਦਾ ਕਿ ਜਦੋਂ ਉਦੋਂ ਲਾਈਟ ਦੀ ਲੋਡ ਘੱਟ ਘੱਟ ਹੁੰਦੀ ਹੈ? ਸਰਕਾਰਾਂ ਕਿਉਂ ਇਹ ਲੋਕਾਂ ਦੇ ਨਾਲ ਇਸ ਤਰ੍ਹਾਂ ਖਿਲਵਾੜ ਕਰਦੀਆਂ?
ਇਹ ਜਿਹੜਾ ਇਸ ਤਰ੍ਹਾਂ ਸਰਕਾਰਾਂ ਖਿਲਾਵਟ ਕਰਦੀਆਂ ਨੇ, ਸਾਡੇ ਕਿਸਾਨ ਹੈ, ਮਜ਼ਦੂਰ ਹੈ, ਚਲੋ ਜਿਹੜੇ ਜਥੇਬੰਦੀਆਂ ਦੇ ਆਗੂ ਆ ਉਹਨਾਂ ਨੂੰ ਤਾਂ ਗੱਲਾਂ ਬਾਤਾਂ ਦਾ ਪਤਾ ਹੈ, ਪਰ ਜਿਹੜੀ ਸਰਕਾਰਾਂ ਦੀ ਨੀਤੀ ਹੈ ਨਾ, ਸਰਕਾਰਾਂ ਨੇ ਕਿਸਾਨਾਂ ਤੋਂ ਪੈਲੀ ਖੋਹਣੀ ਹੈ, ਪੈਲੀ ਖੋਹਣੀ ਹੈ, ਪੈਲੀ ਖੋਹ ਕੇ ਵੱਡੇ ਵੱਡੇ ਫਾਰਮ ਬਣਾਉਣੇ ਆ। ਬਾਹਰਲੇ ਚਾਲੀ ਪੰਤਾਲੀ ਸੂਬਿਆਂ ਨਾਲ ਜਿਹੜੀਆਂ ਇਹਨਾਂ ਦੀਆਂ ਮੀਟਿੰਗਾਂ ਹੋ ਗਈਆਂ, ਕੈਨੇਡਾ ਅਮਰੀਕਾ ਨਾਲ, ਜਿੱਥੇ ਅਸੀਂ ਬੱਚੇ ਭੇਜ ਰਹੇ ਹਾਂ, ਕਿ ਉਹਨਾਂ ਨੇ ਸਾਨੂੰ ਖੇਤੀ ਚੋਂ ਬਾਹਰ ਕਰਨਾ। ਇਸੇ ਕਰਕੇ ਜੇ ਇਹਨਾਂ ਨੂੰ ਸਾਡੀ ਲੋੜ ਹੋਵੇ ਖਾਣੇ ਦਾਣੇ ਦੀ, ਇਹਨਾਂ ਨੂੰ ਸਾਡੇ ਤੋਂ ਕੋਈ ਆਸ ਹੋਵੇ, ਤਾਂ ਇਹ ਸਾਡੀਆਂ ਤਾਰਾਂ ਕਸਣ। ਕਿਉਂ ਸਾਡਾ ਜਿੱਥੇ ਬਿਜਲੀ ਦਾ ਸਾਨੂੰ ਚਾਹੀਦੀ ਅੱਠ ਘੰਟੇ, ਉੱਥੇ ਦਸ ਘੰਟੇ ਦੇਣ।
ਇਹ ਸਾਨੂੰ ਦੇ ਨਹੀਂ ਰਹੇ, ਸਾਨੂੰ ਖੱਜਲ ਖੁਆਰੀ ਕਰ ਰਹੇ, ਸਾਡੇ ਹੱਥ ਖੜੇ ਕਰਾਉਂਦੇ ਆ ਖੇਤੀ ਤੋਂ ਕਿ ਕਿਸਾਨਾਂ ਦੇ ਹੱਥ ਖੜੇ ਹੋ ਜਾਣ ਤਾਂ ਅਸੀਂ ਜ਼ਮੀਨ ਤੇ ਕਾਬਜ਼ ਹੋ ਜਾਈਏ।
ਖੇਤੀ ਖੋਹਣ ਦੀ ਗੱਲ ਆ ਜਾਂਦੀ ਹੈ, ਖੇਤੀ ਖੋਹਣ ਦੀ ਗੱਲ ਹਰ ਇੱਕ ਕਿਸਾਨ ਜਥੇਬੰਦੀਆਂ ਕਰਦੀਆਂ ਨੇ, ਪਰ ਸੀਐਮ ਭਗਵੰਤ ਮਾਨ ਤਾਂ ਕਹਿੰਦਾ ਮੈਂ ਕਿਸਾਨਾਂ ਦਾ ਮੁੰਡਾ, ਖੇਤੀ ਉਹਦੇ ਕੋਲ ਵੀ ਹੈ, ਫਸਲ ਉਹਦੇ ਉਹਦੀ ਵੀ ਉੱਗਦੀ ਹੈ, ਤਾਂ ਖੇਤ ਉਹਦੇ ਕੋਲ ਵੀ ਹੈ, ਫਿਰ ਉਹਨਾਂ ਦੇ ਵੀ ਖੋਏ ਜਾਣੇ।
ਖੇਤੀ ਖੋਹਣ ਦੀ ਨੀਤੀ।
ਉਹ ਤਾਂ ਕਹਿੰਦਾ ਮੈਂ ਕਿਸਾਨਾਂ ਦਾ ਮੁੰਡਾ, ਮੈਨੂੰ ਪਤਾ, ਉਦਯੋਗ ਲਿਆਵਾਂਗੇ, ਕਹਿੰਦਾ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ।
ਇਹ ਜਦੋਂ ਪਹਿਲਾਂ ਸਾਡੇ ਨਾਲ ਚੀਮਾ ਮੰਡੀ ਬੈਠਾ ਰਿਹਾ ਦੋ ਹਜ਼ਾਰ ਉੱਨੀ ਦੇ ਵਿੱਚ, ਉਦੋਂ ਇਹਨੇ ਗੱਲਾਂ ਬਾਤਾਂ ਸਾਡੇ ਵਿੱਚ ਬਹਿ ਕੇ ਕਰੀਆਂ ਧਰਨੇ ਦੇ ਵਿੱਚ, ਕਹਿੰਦਾ ਮੈਂ ਤੁਹਾਡੇ ਨਾਲ ਖੜਾ, ਪਰ ਜਦੋਂ ਦਾ ਸੱਤਾ ਦੇ ਵਿੱਚ ਆਇਆ ਉਦੋਂ ਦੀਆਂ ਗੱਲਾਂ ਹੀ ਹੋਰ ਹੋ ਗਈਆਂ, ਕਿਉਂਕਿ ਹੁਣ ਇਹ ਕੋਆਪਰੇਟ ਘਰਾਣੇ ਦੀ ਮੁੱਠੀ ਦੇ ਵਿੱਚ ਹੈ। ਇਹਦੀ ਜਾਨ ਹੈ ਜਿਹੜੀ ਕੋਆਪਰੇਟ ਘਰਾਣੇ ਦੀ ਮੁੱਠੀ 'ਚ ਹੈ। ਜਿਹੜਾ ਕਿਸੇ ਦੀ ਧੌਣ ਤੇ ਗੋਡਾ ਰੱਖ ਕੇ ਕਰਾਉਂਦੇ ਆ ਉਹ ਕਰਦਾ ਇਹ, ਇਹਦੇ ਕੋਈ ਵੱਸ ਦੀ ਗੱਲ ਨਹੀਂ। ਕੋਈ ਵੀ ਬਣ ਜੇ ਮੰਤਰੀ ਜਿਹੜਾ, ਉਹ ਇਹਨਾਂ ਕੋਆਪਰੇਟ ਘਰਾਣਿਆਂ ਦੇ ਐਂਟਰ 'ਚ ਹੋ ਕੇ ਚੱਲੂਗਾ, ਉਹ ਕਿਸਾਨਾਂ ਦੀ ਤੇ ਮਜ਼ਦੂਰਾਂ ਦੀ ਜਿਹੜੀ ਸੰਘੀ ਘੁੱਟੂਗਾ।
ਹੁਣ ਕਿ ਪਿੰਡਾਂ ਦੇ ਵਿੱਚ ਵੋਟਾਂ ਲੈਣ ਦੇ ਲਈ ਆ ਰਹੇ ਆ, ਫਿਰ ਲੋਕ ਕੀ ਕਰਨਗੇ? ਹੁਣ ਹੁਣ ਤੀਜਾ ਬਦਲਾਵ ਲੈ ਕੇ ਆਉਣਾ ਸੀ, ਉਹ ਵੀ ਲੈ ਆਂਦਾ, ਇਹਦੇ ਤੋਂ ਵੀ ਲੋਕ ਕਿਤੇ ਨਾ ਕਿਤੇ ਨਾਰਾਜ਼ ਲੱਗਦੇ ਆ। ਕੀ ਕੀ ਲੱਗਦਾ ਤੁਹਾਨੂੰ ਕੀ ਹੋਣਾ ਚਾਹੀਦਾ?
ਜਿਹੜੇ ਲੋਕ ਆ ਨਾ ਸਾਡੇ, ਹੁਣ ਕੱਲ ਵੀ ਸਾਡੇ ਸਿਮਰਤ ਕੌਰ ਆ ਕੇ ਹਟੀ ਆ, ਉਦੋਂ ਪਹਿਲਾਂ ਅਸੀਂ ਇਹਦਾ ਜਸਵੀਰ ਦਾ ਵੀ ਘਿਰਾਓ ਕਰਿਆ, ਖੁੱਡੀਆਂ ਵਾਲੇ ਦਾ ਵੀ ਕਰਿਆ ਸੀ ਮਹਿਮੇ। ਸਾਡੇ ਬੰਦੇ ਰੋਕਦੇ ਸੀ ਨਾ ਮੈਨੂੰ, ਉਹੀ ਮੁੜ ਕੇ ਆਂਦੇ ਵੀ ਤੂੰ ਤਾਂ ਯਾਰ ਵਧੀਆ ਬੋਲਿਆ। ਮੈਂ ਕਿਹਾ ਵਧੀਆ, ਅਸੀਂ ਇਹੀ ਕੁਝ ਬੋਲਦੇ ਨੇ, ਅਸੀਂ ਕੋਈ ਡਾਂਗ ਨਹੀਂ ਮਾਰ ਦਿੰਦੇ ਕਿਸੇ ਦੇ। ਜੇ ਕੋਈ ਮੰਤਰੀ ਹੈਗਾ ਉਹਦਾ ਗਲਤ ਨਹੀਂ ਕੁੱਟਦੇ ਅਸੀਂ, ਅਸੀਂ ਜਵਾਲ ਸਵਾਲ ਵੀ ਕਰਨੇ ਹੁੰਦੇ ਆ, ਉਹ ਅਸੀਂ ਕੀਤੇ ਆ, ਉਹਦੇ ਨਾਲ ਵੀ ਹੋਰ ਵੀ ਆ ਗਿਆ ਉਹਦੇ ਨਾਲ ਵੀ ਕਰਾਂਗੇ।
ਪਰ ਇਹ ਕੰਮ ਤਾਂ ਸੱਤਾ ਧਿਰ ਨੇ ਕਰਨੇ ਸੀ ਨਾ, ਦੋ ਸਾਲ ਦੇ ਕਾਰਜਕਾਲ ਦੇ ਵਿੱਚ ਉਹਨਾਂ ਨੇ ਕੋਈ ਵਿਕਾਸ ਕੀਤਾ
ਨਹੀਂ? ਕੋਈ ਵਿਕਾਸ ਨਹੀਂ ਕਰਿਆ ਸਾਡੇ। ਅਕਾਲੀ ਦਲ, ਆਮ ਆਦਮੀ ਪਾਰਟੀ, ਬੀਜੇਪੀ ਆ ਗਈ, ਕਾਂਗਰਸ ਆ ਗਈ, ਕਿਸੇ ਨੇ ਕੁਛ ਨਹੀਂ ਕਰਿਆ ਸਾਡੇ। ਜੇ ਕਿਸੇ ਸਾਡੇ ਬੱਚੇ ਬੱਚੀ ਤੋਂ ਪੁੱਛ ਲਓ, ਜੇ ਸਾਡੇ ਕਿਤੇ ਪੰਜ ਪੈਸਿਆਂ ਦਾ ਕੰਮ ਵੀ ਕਰਿਆ ਹੋਵੇ, ਵਿਕਾਸ ਦੀ ਗੱਲ ਸਾਡੇ ਪਿੰਡ ਦੇ ਨੇੜੇ ਵੀ ਨਹੀਂ ਆਉਂਦੀ।
ਠੀਕ ਹੈ, ਤਾਂ ਇੱਥੇ ਹੋਰ ਵੀ ਮੌਜੂਦਾ ਗੱਲਬਾਤ ਕਰਦੇ ਹਾਂ।
ਹਾਂ।
ਹਾਂਜੀ ਬਾਪੂ ਜੀ, ਕਿਵੇਂ ਹੋ?
ਚੜ੍ਹਦੀ ਕਲਾ ਜੀ।
ਅੱਜ ਫਿਰ ਗ੍ਰਿਡ 'ਚ ਆ ਗਏ ਹਾਂ।
ਹਾਂਜੀ।
ਕਿਸਾਨ ਤਾਂ ਕਹਿ ਦਿੰਦੇ ਆ ਚੌਵੀ ਘੰਟੇ ਲਾਈਟ ਹੀ ਬਹੁਤ ਵਧੀਆ ਦਿੱਤੀ ਹੈ, ਕਹਿੰਦੇ ਭਗਵੰਤ ਮਾਨ ਸਰਕਾਰ ਹੀ ਚੰਗੀ ਹੈ।
ਇਹ ਜੀ ਕਈ ਚੱਕਰ ਬਣ ਜਾਂਦੇ ਆ।
ਹੂੰ
ਕਈਆਂ ਪਿੰਡਾਂ 'ਚ ਤਾਂ ਗ੍ਰਿਡ ਵੀ ਹੈ, ਤਿੰਨ ਫੀਟ ਚੱਲੀ ਜਾਂਦਾ, ਮਲੂਕਾ ਕੋਲੇ ਆ।
ਹੂੰ ਹੂੰ
ਸਾਡੇ ਗ੍ਰਿਡ ਦੀ ਜਾਂਦੀ ਉੱਥੇ ਲਾਈਟ।
ਹੂੰ ਹੂੰ
ਜਦੋਂ ਫਾਲਟ ਪੈ ਜਾਂਦਾ ਸਾਰੀ ਰਾਤ ਮੱਛਰ ਖਾਈਦਾ, ਸਾਨੂੰ ਕੁਛ ਸੁਣਦਾ ਨਹੀਂ।
ਹੂੰ
ਮਲੂਕਾ ਪਿੰਡ ਵਿੱਚ ਜਾ ਕੇ ਵੇਖ ਲਓ, ਨਾ ਤਾਂ ਬਾਜੂ ਲਾਈਟ ਆਉਂਦੀ ਹੈ, ਨਾ ਸਾਡੇ ਗ੍ਰਿਡ ਦੀ, ਨਾ ਉਹਦੀ ਆਉਂਦੀ ਹੈ।
ਹੂੰ ਹੂੰ
ਉਹਦੀ ਬਾਹਰ ਵੀ ਨਹੀਂ ਕੱਢੀ। ਇਹ ਲੀਡਰਾਂ ਦੀ ਲਾਈਟ ਹੈ, ਸਾਡੀ ਲਾਈਟ ਹੈ ਨਹੀਂ ਇਹ।
ਹੂੰ
ਉਹਨਾਂ ਨੇ ਕਿ ਖਰੀਦ ਕੇ ਆਪਦਾ ਨਾ ਪਿੰਡ ਨੂੰ ਜੋੜਿਆ।
ਅੱਛਾ, ਹੁਣ ਤਾਂ ਆਮ ਆਮ ਘਰਾਂ ਦਾ ਮੁੰਡਾ ਬਣਿਆ ਹੋਇਆ ਭਗਵੰਤ ਮਾਨ ਜਿਹੜਾ, ਉਹ ਤਾਂ ਕਹਿੰਦਾ ਮੈਂ ਆਮ ਘਰਾਂ ਦਾ, ਕਹਿੰਦਾ ਤੁਸੀਂ ਆਮ ਹੋ ਕਿ ਉਹ ਆਮ ਆ?
ਹਾਂਜੀ। ਇਹ ਚੋਰੀ ਨਹੀਂ, ਚੋਰੀ ਨਾਲ ਕੁ- ਕੁੱਤਾ ਕੁੱਤਿਆਂ ਚੋਰੀ ਰਲ ਗਏ ਇਹ।
ਅੱਛਾ ਜੀ।
ਹਾਂ, ਇਹ ਰਲ ਵਿੱਚ ਹੀ ਰਲ ਗਿਆ ਇਹ।
ਅੱਛਾ,
ਹਾਂ, ਇਹ ਸਾਡੀ ਸਾਨੂੰ ਨਹੀਂ, ਉਹਨਾਂ ਦੀ ਆ ਇਹ।
ਕਿਵੇਂ ਹੁਣ ਲੱਗਦਾ ਗੁਰਮੀਤ ਖੁੱਡੀਆਂ ਜਿੱਤ ਜੂਗਾ ਫਿਰ ਬਠਿੰਡੇ ਤੋਂ?
ਨਾ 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 ਨਾ, ਕੋਈ ਰਲਮਾ ਕੰਮ ਬਣੂਗਾ, ਰਲ ਹਾਂ ਰਲਮਾ, ਕੋਈ ਵੀ ਜਾਤ ਸੁਣਨੀ ਹਾਰ ਨਹੀਂ ਆਉਂਦਾ ਕੁਛ ਨਹੀਂ।
ਰਾਮਾ ਰਲਮਾ ਕਿਵੇਂ, ਬੀਜੇਪੀ ਨੂੰ ਵੀ ਉਵੇਂ ਓਨੀ ਵੋਟ ਪੈ ਜੂਗੀ?
ਮੈਂ ਨਾ ਉਹ ਜਵਾਨ ਦਾ ਹੋਊਗੀ।
ਅੱਛਾ, ਠੀਕ।
ਹਾਂ।
ਲਾਈਟ ਦਾ ਤਾਂ ਜਦੋਂ ਇਹ ਆ- ਇੱਥੋਂ ਦੀਆਂ ਸਰਕਾਰਾਂ ਦਾ ਕੋਆਪਰੇਟ ਘਰਾਣਿਆਂ ਨੂੰ ਖੁੱਲ੍ਹ ਦਿੱਤੀ ਹੋਈ ਹੈ, ਸਰਕਾਰੀ ਅਦਾਰੇ ਜਿਹੜੇ ਉਹ ਪ੍ਰਾਈਵੇਟ ਕਰਨ ਦੇ ਤੁਲੇ ਹੋਏ ਹੈ। ਮੇਨ ਬਿਜਲੀ ਬੋਰਡ ਦੇ ਵਿੱਚ ਕੋਈ ਅਧਿਕਾਰੀ ਨਹੀਂ, ਕੋਈ ਮਤਲਬ ਸਾਡੇ ਕੋਲ ਇੱਥੇ ਜਿਹੜੇ ਭਰਤੀ ਹੋਣੇ ਆ ਮੁੰਡੇ ਆ ਜਿਹੜੇ ਹੈਗੇ ਆ, ਉਹਨਾਂ ਦੀ ਬਹੁਤ ਸਾਰੀ ਕਮੀ ਹੈ। ਇਸ ਕਰਕੇ ਦੂਜੀ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਹੈਗਾ, ਸਾਡੇ ਪਿੰਡ ਦੀਆਂ ਕਿਸਾਨ ਜਥੇਬੰਦੀਆਂ ਚਾਰ ਹੈ, ਸਾਡੇ ਪਿੰਡ ਦੇ ਵੱਖ-ਵੱਖ ਧੜਿਆਂ ਦੇ ਵਿੱਚ ਕੰਮ ਕਰਦੇ ਹੈ। ਉਹ ਅੱਜ ਮੈਂ ਆਪਦੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਵਧਾਈ ਦਿੰਦਾ ਇਹਨਾਂ ਨੂੰ ਕਿ ਜਿਨ੍ਹਾਂ ਨੇ ਚਾਰਾਂ ਜਥੇਬੰਦੀਆਂ ਨੇ ਆ ਕੇ ਗ੍ਰਿਡ ਦੇ ਵਿੱਚ ਇੱਕੋ ਸਿੱਟੇ 'ਤੇ ਇੱਕੋ ਗੱਲ ਕਰੀ ਹੈ। ਇਸ ਤੱਕਾਂ ਪਿੰਡ ਦੀਆਂ ਸਮੱਸਿਆਵਾਂ ਜਿਹੜੀਆਂ ਜਾਂ ਵਾਟਰ ਬਾਕਸ ਦੀ ਹੋਵੇ ਜਾਂ ਕਿਸੇ ਹੋਰ ਹੋਣ, ਜਿੰਨਾ ਚਿਰ ਇਹ ਧਿਰਾਂ ਤੋਂ ਲੋਕ ਝਾਕ ਰੱਖਦੇ ਹੈ ਵੀ ਯਾਰ ਇਹ ਇਕੱਠੇ ਹੋਣ, ਇਹ ਕਿਸੇ ਸਿੱਟੇ 'ਤੇ ਗੱਲ ਨੂੰ ਲੈ ਕੇ ਜਾਣ, ਤਾਂ ਸਾਡੇ ਲੋਕ ਜਿਹੜੇ ਹੈਗੇ ਗੇ ਉਹ ਸਾਡੇ 'ਤੇ ਆਸ ਕਰਦੇ ਹੈ। ਅਤੇ ਮੈਂ ਇਹਨਾਂ ਨੂੰ ਵਧਾਈ ਦਿੰਦਾ ਹੈਗਾ ਵੀ ਯਾਰ ਚਾਰ ਕਿਸਾਨ ਜਥੇਬੰਦੀਆਂ ਨੇ ਇਕੱਠੇ ਹੋ ਕੇ ਸਿਰ ਜੋੜ ਕੇ ਬਿਜਲੀ ਬੋਰਡ ਦੇ ਦਫ਼ਤਰ ਆ ਕੇ ਕਿਹਾ, ਤਾਂ ਉਹ ਜਿਹੜਾ ਹੈਗਾ ਇਹ ਕੀਤਾ ਹੋਇਆ ਜਿਉਂ ਚੱਲਦਾ, ਜਿੰਨਾ ਚਿਰ ਨਹੀਂ ਚੱਲਦਾ ਉਹਨਾਂ ਚਿਰ ਅਸੀਂ ਇੱਥੇ ਬੈਠੇ ਹਾਂ। ਇਹ ਹੈ।
ਤੇ ਭਗਵੰਤ ਮਾਨ ਤਾਂ ਕਹਿੰਦੇ ਕਹਿੰਦੇ ਕਿ ਵੀ ਜਥੇਬੰਦੀਆਂ ਦੀ ਲੋੜ ਹੀ ਨਹੀਂ, ਕਹਿੰਦਾ ਮੈਂ ਤਾਂ ਆਮ ਘਰਾਂ ਦਾ ਮੁੰਡਾ, ਕਹਿੰਦਾ ਮੇਰੀ ਲੋੜ ਸੀ, ਕਹਿੰਦਾ ਹੁਣ ਬਣ ਗਿਆ, ਕਹਿੰਦਾ ਹੁਣ ਤਾਂ ਪੰਜਾਬ ਆ, ਕਹਿੰਦਾ ਤਰੱਕੀ ਦੇ ਰਾਹ ਤੇ ਚੱਲ ਪਿਆ।
ਭਗਵੰਤ ਮਾਨ ਤਾਂ ਬਹੁਤ ਕੁਛ ਕਹਿੰਦਾ ਸੀ। ਭਗਵੰਤ ਮਾਨ ਤਾਂ ਇਹ ਵੀ ਕਹਿੰਦਾ ਸੀ ਵਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਉਹ ਵਗਿਆ।
ਹਾਂ, ਆਉਂਦਾ ਹੁਸ਼ਿਆਰਪੁਰ ਆ ਗਿਆ, ਹੁਣ ਚਾਰ ਪੰਜ ਰੈਲੀਆਂ ਕਰਤੀਆਂ ਜੀ।
ਨਹੀਂ, ਕੰਮੀਆਂ ਦੇ ਵਿਹੜੇ ਜਿਹੜੇ ਸੂਰਜ ਨੂੰ ਸੁਨੇਹਾ ਦਿੰਦਾ ਸੀਗਾ।
ਸੱਥਾਂ ਦੇ ਵਿੱਚ ਆਉਂਦੇ ਐਮਐਲਏ, ਉਹਨਾਂ ਦੇ ਘਰਾਂ ਦੇ ਵਿੱਚ ਆ ਕੇ ਰੋਟੀ ਖਾਂਦੇ ਆ ਜੀ।
ਮੈਂ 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 ਕਹਿਣਾ ਪਿੰਡ ਜੀਦੇ ਦੇ ਵਿੱਚ ਮੈਂ ਮਜ਼ਦੂਰ ਵਿਹੜੇ 'ਚ ਮੈਂ ਪਹਿਲਾਂ ਵੀ ਦਾਅਵਾ ਕੀਤਾ, ਹੁਣ ਵੀ ਦਾਅਵਾ ਕਰਦੇ ਹਾਂ, ਚਾਹੇ ਉਹ ਅਕਾਲੀ ਵਾਲੇ ਆ, ਚਾਹੇ ਉਹ ਕਾਂਗਰਸੀ ਵਾਲੇ ਆ, ਬਾਜ ਭਾਜਪਾ ਵਾਲੇ ਆ, ਅਸੀਂ ਸਾਰਿਆਂ ਨੂੰ ਘੇਰ ਕੇ ਸਵਾਲ ਕਰਾਂਗੇ।
ਤੁਹਾਡੇ ਪਿੰਡ ਆਏ ਨਹੀਂ ਜੀ?
ਸਾਡੇ ਪਿੰਡ ਦੀਆਂ ਕਿਸਾਨ ਚਾਰ ਜਥੇਬੰਦੀਆਂ ਹੈਗੀਆਂ, ਮੇਰੀ ਉਹਨਾਂ ਨੂੰ ਵੀ ਅਪੀਲ ਹੈਗੀ ਹੈ। ਪਰਸੋਂ ਹਰਸਿਮਰਤ ਕੌਰ ਆਈ ਸੀਗੀ, ਸਾਨੂੰ ਮਤਲਬ ਕਿਸਾਨ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਉਹਨਾਂ ਨੂੰ ਸਵਾਲ ਕਰਨੇ ਬਣਦੇ ਸੀਗੇ। ਜਿਸ ਤੱਕ ਅਸੀਂ ਅੱਜ ਇੱਥੇ ਆਏ ਹਾਂ, ਉੱਥੇ ਵੀ ਜਾਣਾ ਬਣਦਾ ਸੀਗਾ। ਪਹਿਲਾਂ ਸਾਡੀ ਆਪ ਦੀ ਸਮੱਸਿਆ ਨੂੰ ਅਸੀਂ ਕਿਸੇ ਨਾ ਕਿਸੇ ਸਿੱਟੇ 'ਤੇ ਲਿਜਾਈਏ, ਤਾਂ ਫਿਰ ਜਿਹੜੇ ਹੈਗੇ ਆ ਪਿੰਡ ਦੇ ਕੰਮ ਜਿਹੜੇ ਹੈਗੇ ਗੇ ਉਹ ਵੱਧ ਚੜ੍ਹ ਕੇ ਫੇਰ ਹੋਣਗੇ।